ਵਧੀਆ ਜਸ਼ਨ ਅੰਨਦਾਣੇ ਵਾਲਾ ਬੂਟਾ। ਆਓ ਜਲਾਲਪੁਰੀਆ, ਆਓ ਜਲਾਲਪੁਰੀਆ, ਜਲਾਲਪੁਰੀਆ, ਆਓ
ਆਓ ਕਾਲਾ ਧੂਰ ਕੋਟ ਵਾਲਾ ਕਹਿੰਦੇ ਇਸ ਵੇਲੇ ਨੰਬਰ ਜਿਹੜਾ ਜੋੜਦਾ ਆਪਣੀ ਟੀਮ ਦੇ ਲਈ। ਆਏ ਕਹਿੰਦੇ ਸੁਲਤਾਨਪੁਰ ਲੋਧੀ ਦੇ ਏਰੀਏ ਦਾ ਇਹ ਆ ਕਹਿੰਦੇ ਪਰਮਜੀਤਪੁਰੇ ਦੀ ਧਰਤੀ ਦਾ ਇਸ ਵੇਲੇ। ਬਾਕੀ ਵਾਧਾ ਹੋਇਆ ਮੇਰੇ ਮਿੱਤਰੋ ਕਬੱਡੀ ਪਾਉਣ ਦੇ ਲਈ ਕਿ ਵਿੱਚ ਗਹਿਰੇ ਝੱਲਾਂ ਦੇ ਕਦੇ ਸ਼ੇਰ ਨਾ ਰਹਿੰਦੇ ਗੁੱਝੇ, ਕੌਣ ਠੱਲੇ ਤੂਫਾਨਾਂ ਨੂੰ, ਉਹ ਸਾਗਰ ਵਿੱਚ ਨਾ ਪੈਂਦੇ ਗੁੱਝੇ, ਉਹ ਸਾਗਰ ਵਿੱਚ ਨਾ ਪੈਂਦੇ ਗੁੱਝੇ। ਆਏ ਕਹਿੰਦੇ ਡੀਟੀਓ ਕਬੱਡੀ ਦਾ।
ਆਓ ਡੀਟੀਓ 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 ਡੀਟੀਓ, ਬਾਗੀ ਤੇ ਡੀਟੀਓ, ਬਾਗੀ ਤੇ ਡੀਟੀਓ, ਆ ਬੱਲੇ ਬੱਲੇ ਬੱਲੇ। ਹੁਣ ਆਇਆ ਨਜ਼ਾਰਾ, ਹੁਣ ਟੱਕਰਿਆ ਹਾਣੀਆਂ ਨੂੰ ਹਾਣ। ਅਗਲੀ ਰੇਡ ਕਹਿੰਦੇ ਭੂਰੀ ਆ ਛੰਨਾ ਵਾਲਾ ਪਾਉਣ ਦੇ ਲਈ ਵੱਧ ਗਿਆ ਮੇਰੇ ਮਿੱਤਰੋ। ਭੂਰੀ ਛੰਨਾ ਦੀ ਰੇਡ, ਚਾਰ ਤਿਆਰ ਨੇ ਕਬੱਡੀ ਦੇ ਵੱਡੇ ਵੱਡੇ ਮੱਲ ਅੱਜ ਦੇ ਮੇਲੇ ਤੇ ਪੁੱਜੇ ਹੋਇਆ। ਆਓ ਮੁਕਾਬਲਾ, ਆਓ ਮੁਕਾਬਲਾ, ਟੱਚ ਡਬਲ ਤੇ ਨੰਬਰ। ਆਓ ਛੰਨਾ ਵਾਲਾ ਭੂਰੀ ਆਪਣੀ ਟੀਮ ਲਈ ਜੋੜਦਾ ਹੋਇਆ ਕਿ ਖੜ ਖੜ ਗੱਲਾਂ ਕਰਦੇ ਲੋਕੀ ਬਿੱਟੂ ਦਲਾਲ ਦੀਆਂ, ਵਿੱਚ ਵਿਦੇਸ਼ੀ ਧੁੰਮਾਂ ਪਈਆਂ ਨੇ ਗੁਰਲਾਲ ਦੀਆਂ। ਗੁਰਲਾਲ ਵਾਲੇ ਲੱਡੂ ਦੀ ਰੇਡ ਤੇ ਬੋਲ ਖੰਨੇ ਵਾਲੇ ਯਾਰ ਤੇ।
ਇਹ ਕਹਿੰਦੇ ਚੇਲਾ ਮੇਰੇ ਵੀਰੇ ਬਿੱਟੂ ਲਗਾਲ ਦਾ, ਅਰਸ਼ਦੀਪ ਲੱਡੂ ਕਹਿੰਦੇ ਦਗਾਲ ਵਾਲਾ। ਓਏ ਸਾਹਮਣੇ ਮੈਨੂੰ ਲੱਗਦਾ ਵੀ ਟੱਕੋ ਵਾਲਾ, ਉਹ ਟੱਕੋ ਵਾਲਾ ਕਹਿੰਦੇ ਕੰਮ ਕਸੂਤਾ ਕਰਨ ਨੂੰ ਫਿਰਦਾ। ਸ਼ਰਨ ਆਏ ਕਹਿੰਦੇ ਟੱਕੋ ਰਮਾਣੇ ਦੀ ਧਰਤੀ ਦਾ। ਉਹ ਮੁੰਡਾ ਕਹਿੰਦੇ ਫਰੀਦਕੋਟੀ ਆਇਆ ਅੱਜ ਰਾਜਲ ਰੋਹ ਦੇ ਮੇਲੇ ਦੇ ਉੱਪਰ ਮੇਰੇ ਮਿੱਤਰੋ। ਲਓ ਕਹਿੰਦੇ ਜੱਫਾ ਲੱਗੇ ਕਮਾਲ ਕਰ ਦਿੱਤੇ। ਆਏ ਢੋਲਾ ਕਹਿੰਦੇ ਅੰਮ੍ਰਿਤਸਰੀਆ, ਇਹ ਢੋਲਾ ਵੇ ਢੋਲਾ, ਆਏ ਢੋਲਾ, ਢੋਲੇ ਦੀ ਰੇਡ ਪੈ ਗਈ ਬੂਟੇ, ਕਰੀ ਗੱਲ ਮੇਰਾ ਵੀਰ।
ਲਓ ਢੋਲਾ ਕਹਿੰਦੇ ਰੇਡ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਚਾਰ ਤਿਆਰ ਨੇ, ਸੇਵਾ ਰਾਣਾ ਜੀ ਦੀ ਵੱਡੀ ਖੇਡ ਕਲੱਬ ਖੇਡ ਰਹੀ ਹੈ। ਉਧਰਲੇ ਬੰਨੇ ਸੈਂਟਰ ਵੈਲੀ ਕਬੱਡੀ ਦਾ ਭਗਵਾਨਪੁਰ, ਜਲਾਲਪੁਰੀਆ ਪਾਲਾ, ਜਲਾਲਪੁਰੀਆ ਪਾਲਾ, ਆ ਮਰਿਆਂ ਦਾ ਝਾਫਾ, ਆ ਮਰਿਆਂ ਦਾ ਝਾਫਾ।
ਆਤੇ ਕੋਕਾ ਐਨ ਐਨ ਕਹਿੰਦੇ ਗੱਲ ਟਿਕਾਣੇ ਲੱਗੀ ਮਿੱਤਰੋ।
ਜਲਾਲਪੁਰੀਏ ਪਾਲੇ ਨੂੰ ਦੁਨੀਆ ਪਿਆਰ ਕਰਦੀ ਹੈ। ਕਬੱਡੀ ਦਾ ਦੂਜਾ ਰਾਣਾ ਬਣ ਜਾ ਜਲਾਲਪੁਰੀਆ ਪਾਲਾ। ਆਓ ਸਾਹਮਣੇ ਜੋਗੀ ਆ ਗਿਆ ਭਾਰੇ ਸਰੀਰ ਦੇ ਵਿੱਚ, ਐ ਲੱਗਦਾ ਜਿਵੇਂ ਰੱਬ ਨੇ ਦੋ ਬੰਦੇ ਜੋੜੇ ਹੁੰਦੇ ਆ। ਆਓ ਸਾਹਮਣੇ ਕਬੱਡੀ ਪੈ ਗਈ ਖੰਨੇ ਵਾਲਿਆ, ਆਓ ਪੈਂਦੀ ਰੇਡ ਤੇ ਕਰ ਗੱਲ।
ਹਾਂ ਕਹਿੰਦੇ ਰਵੀ ਜੋਗੀ ਹਰਿਆਣੇ ਵਾਲਾ ਮਕਲੌਡੇ ਵਾਲਾ ਵਾਧਾ ਹੋਇਆ ਹੈ। ਰਵੀ ਡੀਡੀਓ ਦੁਨੀਆ ਚਾਹੁੰਦੀ ਹੈ ਵੀ ਜੋਗੀ ਨਾਲ ਡੀਡੀਓ ਦੀ ਕਦੋਂ ਟੱਕਰ ਹੋਵੇ, ਪਰ ਕਹਿੰਦੇ ਮੈਨੂੰ ਲੱਗਦਾ ਆਹ ਜੱਗਾ ਇਹ ਕਹਿੰਦੇ ਮੱਲੀਆਂ ਵਾਲਾ, ਇਹਦੀ ਐਨ ਕਹਿੰਦੇ ਮਾਣ ਹੈ ਜੱਗੇ ਜੰਡੀਆਂ ਵਾਲੇ ਨੂੰ ਮੱਲੀਆਂ ਵਾਲੇ ਦੀ ਖੇਡ ਦੇ ਉੱਪਰ। ਔਰ ਜੋਗੀ ਨੂੰ ਪਤਾ ਹੀ ਲੱਗਦਾ ਵੀ ਇੱਥੋਂ ਕੀ ਕਰਨਾ ਹੈ। ਐਨ ਕਹਿੰਦੇ
ਮੈਨੂੰ ਲੱਗਦਾ ਸ਼ੈਰੀ ਵਿੱਕੀ ਗਾਡਰ ਵੜਤਾ। ਆਓ ਜੱਫਾ ਮੱਲੀਆਂ ਵਾਲੇ ਜੱਗੇ ਨੇ ਲਾ ਕੇ ਬੱਲੇ ਬੱਲੇ ਕਰਵਾਤੀਆਂ ਸੱਜਣ ਵਾਲੀਆਂ ਤਿੰਨਾਂ। ਅਗਲੀ ਰੇਡ ਪਾਉਣ ਦੇ ਲਈ ਵਧਿਆ ਹੋਇਆ ਕਿਤੇ ਜਲਾਲਪੁਰੀਏ ਪਾਲੇ ਦੇ ਜੱਫੇ ਦੇ ਕਿਣ ਵੀ ਨਹੀਂ ਆ ਰਿਹਾ ਕਿਤੇ।
ਅਰਸ਼ ਦੇ ਜੱਫਾ ਕਿਤੇ ਜੱਗੋ ਵਾਲੀ ਸ਼ਰਮੇ ਦਾ, ਪਰ ਅੱਜ ਦੇਖਾਂਗੇ। ਆਹ ਜਲਾਲਪੁਰੀਆ ਫੇਰ, ਜਲਾਲਪੁਰੀਆ ਫੇਰ, ਜਲਾਲਪੁਰੀਆ ਫੇਰ। ਆਹ ਪਾਲਾ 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 ਹੋ ਗਈ ਹੈ। ਆਹ ਭੱਜ ਗਿਆ ਪਿੰਡਾ ਸੱਜਣ ਵਾਲੀਆ, ਆਹ ਬਾਟਾ ਵੱਜ ਗਿਆ। ਅਗਲੀ ਰੇਡ ਬੱਗੇ ਪਿੰਡ ਵਾਲੇ ਦੁੱਲੇ ਦੀ।
ਮੇਰੇ ਪੰਜ ਹਜ਼ਾਰ ਦੀ ਦੂਜੀ ਕਬੱਡੀ ਪੈ ਰਹੀ ਹੈ। ਉਹ ਬੱਗਿਆਂ ਦਾ ਦੁੱਲਾ ਵਾਲਾ ਕਹਿੰਦੇ ਅੱਜ ਰਾਜੇ ਦੇ ਮੇਲੇ ਦੇ ਉੱਪਰ ਪੰਜ ਹਜ਼ਾਰ ਦੀ ਦੂਜੀ ਕਬੱਡੀ ਪੈ ਰਹੀ ਹੈ ਖੇਡ ਮੈਦਾਨ ਦੇ ਵਿੱਚ ਦੁੱਲੇ ਦੀ। ਰਵੀ ਰੇਡੀਓ ਕਰ ਕੋਈ ਵੱਖਰੀ ਗੱਲ। ਔਰ ਝਨੇੜੀ ਵਾਲਾ ਵੀ ਆਣ ਕਹਿੰਦੇ ਸਿਰ ਦੇ ਵਿੱਚ ਖੜ ਗਿਆ ਬੱਬੂ ਝਨੇੜੀ ਵਾਲਾ। ਐਨ ਕਹਿੰਦੇ ਸੱਜਣ ਵਰਗ ਤਿਆਰ ਨੇ।
ਡੀਟੀਓ, ਡੀਟੀਓ, ਡੀਟੀਓ ਤੇ ਦੁੱਲਾ ਬੱਗੇ ਪਿੰਡ ਵਾਲਾ ਮੇਰੇ ਮਿੱਤਰੋ। ਆਓ ਦੁੱਲਾ, ਮੇਲਾ ਭਰ ਗਿਆ, ਆ ਮੇਲਾ ਭਰ ਗਿਆ, ਮੇਲਾ ਬਣ ਗਿਆ, ਮੇਲਾ ਭਰ ਗਿਆ, ਮੇਲਾ ਬਣ ਗਿਆ। ਆਹ ਰਾਜਿਆਂ ਦੇ ਵਿੱਚ ਜਲਾਲਪੁਰੀਏ ਪਾਲੇ ਦੇ ਜੱਫੇ, ਆਹ ਡੀਟੀਓ ਦੇ ਜੱਫੇ। ਵਿੱਕੀ ਕਪਿਆਲ, ਵਿੱਕੀ ਕਪਿਆਲ ਆ ਗਿਆ ਗਰਾਊਂਡ 'ਚ ਭੁਚਾਲ, ਆ ਗਿਆ ਗਰਾਊਂਡ 'ਚ ਭੁਚਾਲ। ਹਾਏ, ਇਧਰਲੇ ਬੰਨੇ ਮੋਟਾ ਲਗਾਣੇ ਵਾਲਾ ਆ ਮੇਲਾ, ਉਧਰ ਵੀ ਜੱਫਾ ਲੱਗਾ, ਉਧਰ ਵੀ ਜੱਫਾ।